ਪਾਸਤਾ ਇੱਕ ਆਮ ਜਿਹੀ ਡਿਸ਼, ਪਰ ਇੱਕ ਮੰਮੀ ਪਾਪਾ ਲਈ ਇਹ ਉਹ ਭੋਜਨ ਬਣ ਗਿਆ ਜਿਸ ਨੇ ਉਹਨਾਂ ਦੀ ਦੁਨੀਆ ਹੀ ਉਜਾੜ ਕੇ ਰੱਖ ਦਿੱਤੀ। 9 ਮਹੀਨਿਆਂ ਦੇ ਬੱਚੇ ਓਲੀਵਰ ਦੀ ਮੌਤ, ਜਿਸ ਦਾ ਕਾਰਨ ਬਣਿਆ ਪਾਸਤਾ ਦਾ ਇੱਕ ਛੋਟਾ ਜਿਹਾ ਟੁਕੜਾ। ਡੇ ਕੇਅਰ ਦੇ ਵਿੱਚ ਬੱਚੇ ਨੂੰ ਖਾਣਾ ਖਵਾਉਣ ਦੌਰਾਨ ਇਹ ਟੁਕੜਾ ਸਿੱਧਾ ਸਾਹ ਨਲੀ ਦੇ ਵਿੱਚ ਚਲਾ ਗਿਆ, ਫੇਫੜੇ ਦੇ ਵਿੱਚ ਜਾ ਕੇ ਫਸ ਗਿਆ ਤੇ ਬੱਚਾ ਅਚਾਨਕ ਸਾਹ ਲੈਣ ਦੇ ਯੋਗ ਨਹੀਂ ਰਿਹਾ। ਜਦੋਂ ਤੱਕ ਮੈਡੀਕਲ ਮਦਦ ਮਿਲਦੀ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। 6 ਦਿਨਾਂ ਤੱਕ ਆਈਸੀਯੂ ਵਿੱਚ ਜ਼ਿੰਦਗੀ ਨਾਲ ਜੰਗ ਲੜਦਾ ਰਿਹਾ ਇਹ ਮਾਸੂਮ, ਪਰ ਆਖਿਰਕਾਰ ਜ਼ਿੰਦਗੀ ਦੀ ਜੰਗ ਹਾਰ ਗਿਆ। ਇੱਥੇ ਸਵਾਲ ਖੜਾ ਹੁੰਦਾ ਹੈ ਕਿ ਕੀ ਸੁਰੱਖਿਆ ਦੇ ਨਾਮ ਉੱਤੇ ਸਿਰਫ ਕਾਗਜ਼ੀ ਦਾਅਵੇ ਕਾਫੀ ਨੇ? ਹੁਣ ਡੇ ਕੇਅਰ ਨੇ ਮਾਪਿਆਂ ਨਾਲ ਸਮਝੌਤਾ ਕਰ ਲਿਆ, ਪਰ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਹਨੇਰਾ ਛਾ ਗਿਆ, ਉਹਨਾਂ ਲਈ ਇਹ ਦਰਦ ਕਦੇ ਵੀ ਖਤਮ ਨਹੀਂ ਹੋਵੇਗਾ। ਇਹ ਘਟਨਾ ਸਾਨੂੰ ਯਾਦ ਕਰਵਾਉਂਦੀ ਹੈ ਕਿ ਬੱਚਿਆਂ ਦੀ ਦੇਖਭਾਲ ਵਿੱਚ ਇੱਕ ਸਕਿੰਟ ਦੀ ਬੇਧਿਆਨੀ ਵੀ ਇੱਕ ਵੱਡਾ ਖਤਰਾ ਬਣ ਸਕਦੀ ਹੈ। ਪਾਸਤਾ ਇੱਕ ਆਮ ਜਿਹੀ ਡਿਸ਼, ਪਰ ਇੱਕ ਮੰਮੀ ਪਾਪਾ ਲਈ ਇਹ ਉਹ ਭੋਜਨ ਬਣ ਗਿਆ ਜਿਸ ਨੇ ਉਹਨਾਂ ਦੀ ਦੁਨੀਆ ਹੀ ਉਜਾੜ ਕੇ ਰੱਖ ਦਿੱਤੀ। 9 ਮਹੀਨਿਆਂ ਦੇ ਬੱਚੇ ਓਲੀਵਰ ਦੀ ਮੌਤ, ਜਿਸ ਦਾ ਕਾਰਨ ਬਣਿਆ ਪਾਸਤਾ ਦਾ ਇੱਕ ਛੋਟਾ ਜਿਹਾ ਟੁਕੜਾ। ਡੇ ਕੇਅਰ ਦੇ ਵਿੱਚ ਬੱਚੇ ਨੂੰ ਖਾਣਾ ਖਵਾਉਣ ਦੌਰਾਨ ਇਹ ਟੁਕੜਾ ਸਿੱਧਾ ਸਾਹ ਨਲੀ ਦੇ ਵਿੱਚ ਚਲਾ ਗਿਆ, ਫੇਫੜੇ ਦੇ ਵਿੱਚ ਜਾ ਕੇ ਫਸ ਗਿਆ ਤੇ ਬੱਚਾ ਅਚਾਨਕ ਸਾਹ ਲੈਣ ਦੇ ਯੋਗ ਨਹੀਂ ਰਿਹਾ। ਜਦੋਂ ਤੱਕ ਮੈਡੀਕਲ ਮਦਦ ਮਿਲਦੀ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। 6 ਦਿਨਾਂ ਤੱਕ ਆਈਸੀਯੂ ਵਿੱਚ ਜ਼ਿੰਦਗੀ ਨਾਲ ਜੰਗ ਲੜਦਾ ਰਿਹਾ ਇਹ ਮਾਸੂਮ, ਪਰ ਆਖਿਰਕਾਰ ਜ਼ਿੰਦਗੀ ਦੀ ਜੰਗ ਹਾਰ ਗਿਆ। ਇੱਥੇ ਸਵਾਲ ਖੜਾ ਹੁੰਦਾ ਹੈ ਕਿ ਕੀ ਸੁਰੱਖਿਆ ਦੇ ਨਾਮ ਉੱਤੇ ਸਿਰਫ ਕਾਗਜ਼ੀ ਦਾਅਵੇ ਕਾਫੀ ਨੇ? ਹੁਣ ਡੇ ਕੇਅਰ ਨੇ ਮਾਪਿਆਂ ਨਾਲ ਸਮਝੌਤਾ ਕਰ ਲਿਆ, ਪਰ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਹਨੇਰਾ ਛਾ ਗਿਆ, ਉਹਨਾਂ ਲਈ ਇਹ ਦਰਦ ਕਦੇ ਵੀ ਖਤਮ ਨਹੀਂ ਹੋਵੇਗਾ। ਇਹ ਘਟਨਾ ਸਾਨੂੰ ਯਾਦ ਕਰਵਾਉਂਦੀ ਹੈ ਕਿ ਬੱਚਿਆਂ ਦੀ ਦੇਖਭਾਲ ਵਿੱਚ ਇੱਕ ਸਕਿੰਟ ਦੀ ਬੇਧਿਆਨੀ ਵੀ ਇੱਕ ਵੱਡਾ ਖਤਰਾ ਬਣ ਸਕਦੀ ਹੈ। ਪਾਸਤਾ ਇੱਕ ਆਮ ਜਿਹੀ ਡਿਸ਼, ਪਰ ਇੱਕ ਮੰਮੀ ਪਾਪਾ ਲਈ ਇਹ ਉਹ ਭੋਜਨ ਬਣ ਗਿਆ ਜਿਸ ਨੇ ਉਹਨਾਂ ਦੀ ਦੁਨੀਆ ਹੀ ਉਜਾੜ ਕੇ ਰੱਖ ਦਿੱਤੀ। 9 ਮਹੀਨਿਆਂ ਦੇ ਬੱਚੇ ਓਲੀਵਰ ਦੀ ਮੌਤ, ਜਿਸ ਦਾ ਕਾਰਨ ਬਣਿਆ ਪਾਸਤਾ ਦਾ ਇੱਕ ਛੋਟਾ ਜਿਹਾ ਟੁਕੜਾ। ਡੇ ਕੇਅਰ ਦੇ ਵਿੱਚ ਬੱਚੇ ਨੂੰ ਖਾਣਾ ਖਵਾਉਣ ਦੌਰਾਨ ਇਹ ਟੁਕੜਾ ਸਿੱਧਾ ਸਾਹ ਨਲੀ ਦੇ ਵਿੱਚ ਚਲਾ ਗਿਆ, ਫੇਫੜੇ ਦੇ ਵਿੱਚ ਜਾ ਕੇ ਫਸ ਗਿਆ ਤੇ ਬੱਚਾ ਅਚਾਨਕ ਸਾਹ ਲੈਣ ਦੇ ਯੋਗ ਨਹੀਂ ਰਿਹਾ। ਜਦੋਂ ਤੱਕ ਮੈਡੀਕਲ ਮਦਦ ਮਿਲਦੀ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। 6 ਦਿਨਾਂ ਤੱਕ ਆਈਸੀਯੂ ਵਿੱਚ ਜ਼ਿੰਦਗੀ ਨਾਲ ਜੰਗ ਲੜਦਾ ਰਿਹਾ ਇਹ ਮਾਸੂਮ, ਪਰ ਆਖਿਰਕਾਰ ਜ਼ਿੰਦਗੀ ਦੀ ਜੰਗ ਹਾਰ ਗਿਆ। ਇੱਥੇ ਸਵਾਲ ਖੜਾ ਹੁੰਦਾ ਹੈ ਕਿ ਕੀ ਸੁਰੱਖਿਆ ਦੇ ਨਾਮ ਉੱਤੇ ਸਿਰਫ ਕਾਗਜ਼ੀ ਦਾਅਵੇ ਕਾਫੀ ਨੇ? ਹੁਣ ਡੇ ਕੇਅਰ ਨੇ ਮਾਪਿਆਂ ਨਾਲ ਸਮਝੌਤਾ ਕਰ ਲਿਆ, ਪਰ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਹਨੇਰਾ ਛਾ ਗਿਆ, ਉਹਨਾਂ ਲਈ ਇਹ ਦਰਦ ਕਦੇ ਵੀ ਖਤਮ ਨਹੀਂ ਹੋਵੇਗਾ। ਇਹ ਘਟਨਾ ਸਾਨੂੰ ਯਾਦ ਕਰਵਾਉਂਦੀ ਹੈ ਕਿ ਬੱਚਿਆਂ ਦੀ ਦੇਖਭਾਲ ਵਿੱਚ ਇੱਕ ਸਕਿੰਟ ਦੀ ਬੇਧਿਆਨੀ ਵੀ ਇੱਕ ਵੱਡਾ ਖਤਰਾ ਬਣ ਸਕਦੀ ਹੈ।